ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, 20-25 ਸਾਲ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ, ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਸਰਕਾਰਾਂ ਬਣਾਈਆਂ ਵਾਰੋ ਵਾਰੀ। ਇੱਕ ਨੇ ਐਨਡੀਏ ਬਣਾ ਲਿਆ, ਇੱਕ ਨੇ ਯੂਪੀਏ ਬਣਾ ਲਿਆ। ਇੱਕ ਨੇ ਐਨਡੀਏ ਬਣਾਇਆ, ਇੱਕ ਨੇ ਯੂਪੀਏ ਬਣਾਇਆ, ਕਿ ਅਲੱਗ-ਅਲੱਗ ਸੋਚ ਵਾਲੀਆਂ ਪਾਰਟੀਆਂ ਨੂੰ ਇੱਕ ਏਜੰਡੇ ਦੇ ਉੱਤੇ ਇਕੱਠਾ ਕਰਕੇ ਉਹਨਾਂ ਨੇ ਸਰਕਾਰਾਂ ਬਣਾਈਆਂ ਤੇ 5 ਸਾਲ ਚਲਾਈਆਂ। ਕੀ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ? ਅਸੀਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ। ਆਪਣੇ ਏਜੰਡੇ ਜਿਹੜੇ ਆ ਉਹ ਰੱਖੀਏ ਔਰ ਇੱਕ ਦੂਸਰੇ ਦੇ ਏਜੰਡੇ ਦਾ ਸਤਿਕਾਰ ਕਰੀਏ, ਅਦਬ ਕਰੀਏ, ਲੇਕਿਨ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਲਈਏ ਕਿ ਅਸੀਂ ਸੰਸਥਾਵਾਂ ਦਾ ਪ੍ਰਬੰਧ ਸੰਭਾਲਣਾ ਔਰ ਸੰਸਥਾਵਾਂ ਦਾ ਪ੍ਰਬੰਧ ਸੰਭਾਲ ਕੇ ਅਸੀਂ ਨੌਜਵਾਨਾਂ ਨੂੰ ਐਜੂਕੇਟ ਕਰਨਾ, ਅਸੀਂ ਉੱਚ ਪੱਧਰ ਦੀ ਆਪਣੇ ਸਿੱਖਾਂ ਨੂੰ ਸਿਹਤ ਸਹੂਲਤ ਦੇਣੀ ਹੈ, ਅਸੀਂ ਆਪਣੇ ਹੱਕਾਂ ਦੀ, ਆਪਣੇ ਅਧਿਕਾਰਾਂ ਦੀ ਗੱਲ ਕਰਨੀ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ, ਗੁਰੂ ਕਿਰਪਾ ਕਰੇਗਾ ਔਰ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ। ਇਹੋ ਹੀ ਉਸ ਨੌਜਵਾਨ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ ਹਾਂ।